ਲੋਕ ਹਿੱਤ, ਲੋਕਾਂ ਦੀ ਆਵਾਜ਼।
Lok Hit Punjabi channel ਵੇਖਣ ਵਾਲੇ ਦਰਸ਼ਕਾਂ ਦਾ ਸਵਾਗਤ। ਵਿਧਾਨ ਸਭਾ ਹਲਕਾ ਖੇਮਕਰਨ ਦੇ ਪਿੰਡ ਬੈਂਕਾ ਵਿਖੇ ਆਮ ਆਦਮੀ ਪਾਰਟੀ ਨੂੰ ਉਸ ਵੇਲੇ ਭਾਰੀ ਬਲ ਮਿਲਿਆ ਜਦੋਂ ਸੈਂਕੜਿਆਂ ਦੀ ਗਿਣਤੀ ਵਿੱਚ ਵੱਖ-ਵੱਖ ਪਾਰਟੀਆਂ ਨੂੰ ਛੱਡ ਕੇ ਵਰਕਰਾਂ ਨੇ ਆਮ ਆਦਮੀ ਪਾਰਟੀ ਅੰਦਰ ਸ਼ਮੂਲੀਅਤ ਕਰਨ ਦਾ ਐਲਾਨ ਕੀਤਾ, ਜਿਸ ਨਾਲ ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ ਚੋਣ ਲੜ ਰਹੇ ਉਮੀਦਵਾਰ ਕੈਬਨਿਟ ਮੰਤਰੀ ਲਾਲਜੀਤ ਸਿੰਘ ਭੁੱਲਰ ਦੀ ਚੋਣ ਮੁਹਿੰਮ ਨੂੰ ਵੀ ਵੱਡਾ ਬਲ ਮਿਲਿਆ। ਇਸ ਸੰਬੰਧੀ Lok Hit Punjabi channel ਵੱਲੋਂ ਇੱਕ ਵਿਸ਼ੇਸ਼ ਰਿਪੋਰਟ ਪੇਸ਼ ਹੈ। ਸਾਡੇ ਚੈਨਲ YouTube ਤੇ ਸਬਸਕ੍ਰਾਈਬ, Facebook ਤੇ ਫਾਲੋ ਕਰਨ ਦੇ ਨਾਲ ਨਾਲ ਸਟਾਰ ਵੀ ਭੇਜਿਓ। ਧੰਨਵਾਦ ਜੀ।
ਮੁੜ ਕੇ ਆਪਾਂ ਹੋਰ ਕੰਮਾਂ ਵੇਖਣਾ ਵਾ। ਬੋਲੇ ਖਾਸ ਕਰਕੇ ਉਹਨਾਂ ਨੂੰ ਜੀ ਆਇਆਂ ਕਹਿੰਦੇ ਆ। ਹੈਪੀ ਜੀ, ਸਰਦਾਰ ਪੂਰਨ ਸਿੰਘ ਜੀ, ਸਰਦਾਰ ਕੁਲਦੀਪ ਸਿੰਘ ਜੀ ਕਾਲਾ ਜੀ, ਹੋ ਗਏ ਮੈਂ ਸਰਦਾਰ ਕਾਲਾ ਜੀ, ਸਰਦਾਰ ਪੂਰਨ ਸਿੰਘ ਜੀ, ਸਰਦਾਰ ਗੁਰਜਿੰਦਰ ਸਿੰਘ ਜੀ ਕਾਲਾ, ਰਾਜਵਿੰਦਰ ਸਿੰਘ ਜੀ, ਸਰਦਾਰ ਗੁਰਜਿੰਦਰ ਸਿੰਘ ਜੀ। ਇਹ ਜਿੰਨੀ ਸੰਗਤ ਆ, ਸਾਡੇ ਭਰਾਵਾਂ ਦੀ ਚਰਨਾਂ ਬੇਨਤੀ ਆ ਵੀ ਆਪਣਾ ਸਨਮਾਨ ਲੈਣ। ਬਹੁਤ ਵੱਡੀ ਮਾਣ ਵਾਲੀ ਗੱਲ ਆ ਜਿਹੜਾ ਤੁਸੀਂ ਸਾਡੇ ਪਰਿਵਾਰ 'ਚ ਵਾਧਾ ਕੀਤਾ। ਜਿਹੜਾ ਮੇਰੇ ਭਰਾਵਾਂ ਨਾਮ ਬੋਲਿਆ ਉਹਨਾਂ ਚਰਨ ਕੁਲਦੀਪ ਸਿੰਘ, ਕੁਲਦੀਪ ਸਿੰਘ ਦਾ ਧੁੰਨ ਸਾਹਿਬ ਸਨਮਾਨ ਲੈਣਗੇ ਔਰ ਇੱਥੇ ਹੀ ਖੜੇ ਹੋ। ਜੋ ਸੁੱਖਾ ਸਿੰਘ ਬੋਲਾ ਚਰਨਾਂ ਬੇਨਤੀ ਆ ਕਿ ਉਹ ਧੁੰਨ ਸਾਹਿਬ ਦਾ ਸਨਮਾਨ ਲੈਣਗੇ ਔਰ ਇੱਥੇ ਹੀ ਖੜੇ ਹੋ, ਇੱਥੇ ਹੀ ਖੜੇ ਹੋ ਮੇਰੇ ਭਰਾ। ਆਪਾਂ ਫੋਟੋ ਬਣੀ ਧੁੰਨ ਸਾਹਿਬ ਨਾਲ। ਸਰਦਾਰ ਸੁੱਖਾ ਸਿੰਘ ਜੀ ਬੋਲਣ ਵਾਲੇ, ਉਹਨਾਂ ਦੇ ਚਰਨਾਂ ਬੇਨਤੀ ਆ ਵੀ ਪਹੁੰਚਣ।
ਸਮੁੱਚਾ ਪਰਿਵਾਰ, ਉਹਨਾਂ ਸਾਰਿਆਂ ਨੂੰ ਜੀ ਆਖਦੇ ਆ ਔਰ ਧੰਨਵਾਦ ਕਰਦੇ ਆ।
ਸਤਿਕਾਰਯੋਗ ਸਾਡੇ ਮੇਰੇ ਪਿਤਾ ਸਮਾਨ ਬਜ਼ੁਰਗ, ਮੇਰੇ ਨੌਜਵਾਨ ਵੀਰ, ਮੇਰੀਆਂ ਸਤਿਕਾਰਯੋਗ ਮਾਵਾਂ, ਭੈਣਾਂ, ਸਾਰਿਆਂ ਨੂੰ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਕਾਰਯੋਗ ਸਾਧ ਸੰਗਤ, ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡੇ ਸਾਰਿਆਂ ਤੋਂ ਲੇਟ ਹੋਣ ਦੀ ਮਾਫੀ ਮੰਗਦਾ। ਮੈਂ ਅੱਜ ਚੰਡੀਗੜ੍ਹ ਸੀ, ਉੱਥੇ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਸਿੰਘ ਜੀ ਮਾਨ, ਉਹਨਾਂ ਨੂੰ ਮਿਲਣਾ ਸੀ ਤੇ ਉਹਨਾਂ ਨੂੰ ਜਦੋਂ ਮਿਲਣ ਗਏ, ਉੱਥੇ ਹੋਰ ਵੀ ਬਹੁਤ ਸੰਗਤ ਮੁੱਖ ਮੰਤਰੀ ਸਾਹਿਬ ਦੇ ਘਰੇ ਆਈ ਸੀ। ਉਹਦੇ ਕਰਕੇ ਅਸੀਂ ਉੱਥੋਂ ਲੇਟ ਤੇ ਸਿੱਧਾ ਭਰਾਓ ਮੈਂ ਤੁਹਾਡੇ ਕੋਲ ਇੱਥੇ ਪਹੁੰਚਿਆ। ਮੈਂ ਉਹਦੇ ਲਈ ਮਾਫੀ ਮੰਗਦਾ। ਤੁਸੀਂ ਅੱਜ ਬੜੀ ਵੱਡੀ ਗਿਣਤੀ ਦੇ ਵਿੱਚ, ਜੇ ਮੈਂ ਸਤਿਕਾਰਯੋਗ ਵੀਰੋ ਕਿ ਇੱਕ ਤਰ੍ਹਾਂ ਦਾ ਸਾਰਾ ਬੈਂਕਾ ਨਗਰ ਹੀ ਅੱਜ ਭਾਊ ਸਤਨਾਮ ਸਿੰਘ ਦੇ ਘਰੇ ਆ ਕੇ ਬੈਠਾ।
ਬੋਲੇ ਸੋ ਨਿਹਾਲ।
ਤੇ ਕੋਈ ਅਤਕਥਨੀ ਨਹੀਂ। ਸਭ ਤੋਂ ਪਹਿਲਾਂ ਮੈਂ ਸਾਰਿਆਂ ਨੂੰ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਕਾਰਯੋਗ ਵੀਰੋ, ਤੁਸੀਂ ਸਾਰੇ ਜਾਣਦੇ ਜੇ ਕਿ ਆਹ ਇੱਕ ਤਰੀਕ ਨੂੰ ਜਿਹੜੀਆਂ ਹਿੰਦੁਸਤਾਨ ਪਾਰਲੀਮੈਂਟ ਦੀਆਂ ਚੋਣਾਂ ਪੂਰੇ ਇੰਡੀਆ ਦੇ ਵਿੱਚ ਹੋਣ ਜਾ ਰਹੀਆਂ ਤੇ ਉਹਦੇ ਵਿੱਚ ਜਿਹੜਾ ਪੰਜਾਬ ਹੈ, ਪੰਜਾਬ ਦੀ ਜਿਹੜੀ ਇਲੈਕਸ਼ਨ ਹੈ, ਉਹ ਇੱਕ ਤਰੀਕ ਨੂੰ, ਇੱਕ ਜੂਨ ਨੂੰ ਵੋਟਾਂ ਪੈਣੀਆਂ। ਉਹਦੇ ਲਈ ਆਪਾਂ ਪਿੰਡ ਪਿੰਡ ਜਾ ਕੇ ਚੋਣ ਪ੍ਰਚਾਰ ਕਰ ਰਹੇ ਹਾਂ, ਪਿੰਡ ਪਿੰਡ ਜਾ ਕੇ ਸੰਗਤਾਂ ਨੂੰ ਬੇਨਤੀ ਕਰ ਰਹੇ ਹਾਂ। ਸਤਿਕਾਰਯੋਗ ਵੀਰੋ, ਅੱਜ ਬੈਂਕਾ ਪਿੰਡ ਤੋਂ ਬਹੁਤ ਵੱਡਾ ਬਲ ਆਮ ਆਦਮੀ ਪਾਰਟੀ ਨੂੰ ਤੇ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਨੂੰ ਤੇ ਮੈਨੂੰ ਇੱਥੇ ਬਹੁਤ ਵੱਡਾ ਬਲ ਮਿਲਿਆ। ਅੱਜ ਸਰਦਾਰ ਸਤਨਾਮ ਸਿੰਘ ਜੀ ਦੀ ਅਗਵਾਈ ਥੱਲੇ ਬਹੁਤ ਸਾਰੇ ਪਰਿਵਾਰ ਅੱਜ ਰਵਾਇਤੀ ਪਾਰਟੀਆਂ ਨੂੰ ਛੱਡ ਕੇ, ਅਕਾਲੀ ਦਲ ਨੂੰ ਛੱਡ ਕੇ ਅੱਜ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਣ ਜਾ ਰਹੇ ਹੈ।
ਸੋ ਨਿਹਾਲ।
ਸਭ ਤੋਂ ਪਹਿਲਾਂ ਮੈਂ ਜਿੰਨੇ ਵੀ ਅੱਜ ਪਰਿਵਾਰ ਸਰਦਾਰ ਸਤਨਾਮ ਸਿੰਘ ਦੇ ਨਾਲ ਸਾਡੇ ਨਾਲ ਰਲਣ ਜਾ ਰਹੇ ਆ, ਮੈਂ ਉਹਨਾਂ ਸਾਰੇ ਪਰਿਵਾਰਾਂ ਨੂੰ ਜੀ ਆਇਆਂ ਆਖਦਾ, ਧੰਨਵਾਦ ਕਰਦਾ ਅਤੇ ਉਹਨਾਂ ਨੂੰ ਵਿਸ਼ਵਾਸ ਦਿਵਾਉਣਾ ਕਿ ਤੁਸੀਂ ਜਿੰਨੇ ਸਾਡੇ ਭਰਾ ਅੱਜ ਸਾਡੇ ਨਾਲ ਚੱਲਣ ਲੱਗੇ ਹੋ, ਤੁਹਾਨੂੰ ਆਮ ਆਦਮੀ ਪਾਰਟੀ ਦੇ ਵਿੱਚ ਪੂਰਾ ਮਾਣ ਅਤੇ ਸਨਮਾਨ ਉਹ ਮਿਲੂਗਾ। ਤੇ ਕਣਕ ਜਿਹੜੀ ਹੈ, ਤੁਸੀਂ ਮੰਡੀਆਂ ਵਿੱਚ ਮਗਰੋਂ ਲੈ ਕੇ ਜਾਣੀ ਹੈ, ਪਹਿਲਾਂ ਪੂਰਾ ਬਾਰਦਾਨੇ ਦਾ ਪ੍ਰਬੰਧ ਕੀਤਾ ਗਿਆ ਹੈ। ਤੇ ਅੱਜ ਜੇ ਤੁਸੀਂ ਕਣਕ ਚੁਕਾਓਗੇ, ਅਗਲੇ ਦਿਨ ਜਾਂ ਦੋਵਾਂ ਦਿਨਾਂ ਬਾਅਦ ਪੈਸੇ ਤੁਹਾਡੇ ਅਕਾਊਂਟ ਵਿੱਚ ਹੋਣਗੇ। ਇਹ ਹੈ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ। ਦੂਜੇ ਬੰਨੇ ਜਿਹੜੇ ਇੱਥੇ ਵੀਰੋ ਤੁਰੇ ਫਿਰਦੇ ਹੋਰ ਲੋਕ ਵੋਟਾਂ ਮੰਗਦੇ ਫਿਰਦੇ ਆ, ਮੈਂ ਹੈਰਾਨ ਰਹਿ ਜਾਂਦਾ ਜਦੋਂ ਪਿੰਡਾਂ ਵਿੱਚ ਜਾਂਦਾ ਤੇ ਜਿਹੜੇ ਲੋਕ ਅੱਜ ਸਾਨੂੰ ਸਵਾਲ ਕਰਦੇ ਆ ਕਿ ਐਮਐਲਏ ਨੇ ਦੋਵਾਂ ਸਾਲਾਂ 'ਚ ਕਿਹੜਾ ਵਿਕਾਸ ਦਾ ਕੰਮ ਕੀਤਾ, ਤੇ ਮੈਂ ਤਾਂ ਵੀਰੋ ਹਜ਼ਾਰਾਂ ਕੰਮ ਕਰਵਾ ਸਕਦਾ ਹੈ, ਮੇਰੇ ਨਾਲ ਕਿਤੇ ਸਾਹਮਣੇ ਬਹਿਣ ਤੇ ਮੈਂ ਉਹਨਾਂ ਨੂੰ ਸਵਾਲ ਕਰਦਾ, ਤੁਸੀਂ ਦਸ ਵੀਹ ਵੀਹ ਸਾਲ ਇੱਥੇ ਐਮਐਲਏ ਰਹੇ, ਤੁਸੀਂ ਸਰਕਾਰਾਂ ਦੇ ਆਨੰਦ ਮਾਣਦੇ ਰਹੇ, ਤੁਸੀਂ ਦੱਸ ਸਕਦੇ ਹੋ ਕਿ ਖੇਮਕਰਨ ਹਲਕੇ ਲਈ ਤੁਸੀਂ ਕੀ ਕੀਤਾ? ਖੇਮਕਰਨ ਹਲਕੇ ਨੂੰ ਤੁਸੀਂ ਆਪਸ ਵਿੱਚ ਲੜਾਇਆ ਹੈ, ਤੁਸੀਂ ਲੋਕਾਂ ਦੇ ਝਗੜੇ ਕਰਾਏ ਹੈ, ਘਰਾਂ ਨੂੰ ਘਰਾਂ ਦੇ ਨਾਲ ਵੰਡਿਆ, ਲੋਕਾਂ ਦੇ ਝੂਠੇ ਪਰਚੇ ਦਰਜ ਕਰਾਉਂਦੇ ਰਹੇ ਹੋ। ਤਾਂ ਜਿੱਦਣ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ, ਤੁਸੀਂ ਜਿੰਨੇ ਭਰਾ ਬੈਠੇ ਹੋ, ਕੋਈ ਇੱਕ ਬੰਦਾ ਬਾਂਹ ਖੜੀ ਕਰਕੇ ਨਹੀਂ ਕਹਿ ਸਕਦਾ ਕਿ ਆਪਾਂ ਝੂਠੇ ਪਰਚਿਆਂ ਦੀ ਰਾਜਨੀਤੀ ਕੀਤੀ ਹੋਵੇ ਜਾਂ ਆਪਾਂ ਕਿਸੇ ਭਰਾ ਦੇ ਨਾਲ ਕੋਈ ਧੱਕਾ ਕੀਤਾ ਹੋਵੇ। ਅੱਜ ਜੇ ਵੀਰੋ ਤੁਸੀਂ ਆ ਸਰਦਾਰ ਸਤਨਾਮ ਸਿੰਘ ਦੇ ਜਿੰਨੇ ਸਾਥੀ ਅੱਜ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋ ਰਹੇ ਆ, ਉਹ ਪਿਆਰ ਨਾਲ ਸ਼ਾਮਲ ਹੋ ਰਹੇ ਆ। ਕਿਸੇ ਨੂੰ ਪਰਚਾ ਕਰਾ ਕੇ, ਕਿਸੇ ਨੂੰ ਡਰਾ ਕੇ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਨਹੀਂ ਕੀਤਾ ਜਾ ਰਿਹਾ, ਕਿਉਂਕਿ ਜਿਹੜੀ ਵੋਟ ਹੈ ਉਹ ਪਿਆਰ ਦੀ ਵੋਟ ਹੈ। ਜੇ ਕਿਸੇ ਦਾ ਦਿਲ ਮੰਨੇ ਤਾਂ ਫਿਰ ਉਹ ਵੋਟ ਪਾਉਂਦਾ, ਧੱਕੇ ਨਾਲ ਕਦੀ ਵੋਟਾਂ ਨਹੀਂ ਪਵਾਈਆਂ ਜਾ ਸਕਦੀਆਂ। ਤੇ ਵੀਰੋ ਉਹਨਾਂ ਤੇ ਗੋਲੀਆਂ ਵਰ੍ਹਾਈਆਂ ਜਾਣ। ਇੱਕ ਬੰਨੇ ਆਮ ਆਦਮੀ ਪਾਰਟੀ ਹੈ ਜਿਹਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਤੇ ਸਰਦਾਰ ਭਗਵੰਤ ਸਿੰਘ ਮਾਨ ਜਿਹੜੇ ਆਪਣੇ ਮੁੱਖ ਮੰਤਰੀ ਹੈ, ਉਹ ਵੀਰੋ ਕਿਸਾਨਾਂ ਦੇ ਨਾਲ ਡਟ ਕੇ ਖੜੇ ਆ। ਦਿੱਲੀ ਦੇ ਵਿੱਚ ਜਦੋਂ ਪਹਿਲਾਂ ਵੀ ਮੋਰਚਾ ਲੱਗਾ ਸੀ, ਉੱਥੇ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਤਾਂ ਕੇਜਰੀਵਾਲ ਸਾਹਿਬ ਨੇ ਉੱਥੇ ਸੰਗਤਾਂ ਨੂੰ ਜਿੱਥੇ ਜਲ ਛਕਾਇਆ, ਕਿਸਾਨ ਭਰਾਵਾਂ ਲਈ ਲੰਗਰ ਲਾਏ। ਤੇ ਵੀਰੋ, ਜਦ ਮੋਦੀ ਨੇ ਕਿਹਾ ਕਿ ਇੱਥੇ ਕਿਸਾਨਾਂ ਨੂੰ ਜੇਲ੍ਹਾਂ ਵਿੱਚ ਡੰਗਣਾ ਹੈ, ਇੱਥੇ ਮੈਨੂੰ ਜਗ੍ਹਾ ਚਾਹੀਦੀ ਹੈ, ਤਾਂ ਕੇਜਰੀਵਾਲ ਸਾਹਿਬ ਨੇ ਠੋਕ ਕੇ ਜਵਾਬ ਦੇ ਦਿੱਤਾ ਸੀ ਕਿ ਮੈਂ ਆਪਣੇ ਦੇਸ਼ ਦੇ ਅੰਨਦਾਤੇ ਨੂੰ ਜੇਲ੍ਹਾਂ ਵਿੱਚ ਨਹੀਂ ਡੱਕ ਸਕਦਾ। ਸੋ ਭਰਾਵੋ, ਜਦੋਂ ਦੀ ਤੁਹਾਡੀ ਸਰਕਾਰ ਪੰਜਾਬ ਭਗਵੰਤ ਸਿੰਘ ਜੀ ਮਾਨ ਦੇ ਥੱਲੇ ਜਿਹੜੀ ਸਰਕਾਰ ਚੱਲ ਰਹੀ ਹੈ, ਅਗਵਾਈ ਥੱਲੇ ਜਿਹੜੀ ਸਰਕਾਰ ਚੱਲ ਰਹੀ ਹੈ, ਜਿਹੜੀਆਂ ਵੀਰੋ ਸਹੂਲਤਾਂ ਦਿੱਤੀਆਂ ਸੀ, ਬਣਦਿਆਂ ਸਾਰ ਸਾਰੇ ਭਰਾਵਾਂ ਨੂੰ ਉਹ ਸਹੂਲਤਾਂ ਦਿੱਤੀਆਂ। ਚਾਹੇ ਛੇ ਸੌ ਯੂਨਿਟ ਬਿਜਲੀ ਦੀ ਗੱਲ ਕਰ ਲਓ, ਚਾਹੇ ਵੀਰੋ ਪੰਜਾਬ ਦੇ ਵਿਕਾਸ ਦੀ ਗੱਲ ਕਰ ਲਓ, ਚਾਹੇ ਬੱਸਾਂ ਦੇ ਕਿਰਾਇਆਂ ਦੀ ਗੱਲ ਕਰ ਲਓ, ਚਾਹੇ ਮੇਰੇ ਵੀਰੋ ਰੋਡ ਤੇ ਜਿਹੜੇ ਰੋਡ ਜਿਹੜੀਆਂ ਗੱਡੀਆਂ ਚਲਾਈਆਂ ਤੇ ਇੱਕ ਰੋਡ ਫੋਰਸ ਬਣਾ ਕੇ ਮੇਰੇ ਵੀਰੋ ਪੈਂਤੀ ਪੈਂਤੀ ਚਾਲੀ ਚਾਲੀ ਲੱਖ ਦੀ ਗੱਡੀ ਦਿੱਤੀ ਹੈ ਮੁਲਾਜ਼ਮਾਂ ਨੂੰ, ਕਿ ਜੇ ਕਿਸੇ ਭਰਾ ਦਾ ਰਾਹ ਵਿੱਚ ਐਕਸੀਡੈਂਟ ਹੋ ਜਾਂਦਾ ਤਾਂ ਲੈ ਕੇ ਜਾਵੇ। ਅੱਜ ਜਦੋਂ ਸਰਦਾਰ ਭਗਵੰਤ ਸਿੰਘ ਮਾਨ ਕੋਲ ਮੁੱਖ ਮੰਤਰੀ ਸਾਹਿਬ ਕੋਲ ਬੈਠੇ ਸੀ, ਉਹ ਦੱਸ ਰਹੇ ਸੀ, ਮੇਰੇ ਨਾਲ ਮਹਾਂਪੁਰਖ ਵੀ ਸੀ ਸਰਦਾਰ, ਕਿ ਜਿੱਦਾਂ ਦੀਆਂ ਗੱਡੀਆਂ ਦਿੱਤੀਆਂ ਉਸ ਦਿਨ ਦਾ ਜਿੱਥੇ ਰੋਜ਼ ਦੇ ਸਤਾਰਾਂ ਮੌਤਾਂ ਹੁੰਦੀਆਂ ਸੀ ਡੇਲੀ ਦੀਆਂ। ਬੜਾ ਹੀ ਖੁਸ਼ੀ ਵਾਲਾ ਦਿਨ ਹੈ। ਅੱਜ ਪਿੰਡ ਬੈਂਕਾਂ ਦੇ ਵਿੱਚੋਂ ਸਰਦਾਰ ਸਤਨਾਮ ਸਿੰਘ ਜੀ ਦੀ ਅਗਵਾਈ ਹੇਠ ਬਹੁਤ ਸਾਰੇ ਪਰਿਵਾਰ ਜਿਹੜੇ ਆ ਉਹ ਅਕਾਲੀ ਦਲ ਨੂੰ ਛੱਡ ਕੇ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਏ ਆ। ਮੈਂ ਉਹਨਾਂ ਸਾਰੇ ਪਰਿਵਾਰਾਂ ਨੂੰ ਆਪਣੇ ਵੱਲੋਂ, ਸਰਦਾਰ ਭਗਵੰਤ ਸਿੰਘ ਜੀ ਮਾਨ ਵੱਲੋਂ, ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਵੱਲੋਂ ਤੇ ਸਾਡੇ ਇੱਥੋਂ ਜਿਹੜੇ ਚੋਣ ਲੜ ਰਹੇ ਆ ਲਾਲਜੀਤ ਸਿੰਘ ਜੀ ਭੁੱਲਰ, ਉਹਨਾਂ ਵੱਲੋਂ ਸਾਰੇ ਹੀ ਪਰਿਵਾਰਾਂ ਨੂੰ ਜੀ ਆਇਆਂ ਆਖਦਾ, ਧੰਨਵਾਦ ਕਰਦਾ।
ਧੁੰਨ ਸਾਹਿਬ, ਅੱਜ ਕਿੰਨੇ ਪਰਿਵਾਰ ਜਿਹੜੇ ਆ ਆਮ ਆਦਮੀ ਪਾਰਟੀ ਦੇ ਸ਼ਾਮਲ ਹੋਏ ਨੇ?
ਵੇਖ ਲਓ ਮੇਰੇ ਵੀਰ, ਸਾਰਾ ਪਿੰਡ ਹੀ ਮੈਨੂੰ ਤਾਂ ਲੱਗਦਾ ਆ ਗਿਆ, ਸੈਂਕੜੇ ਪਰਿਵਾਰ ਅੱਜ ਸ਼ਾਮਲ ਹੋਏ ਨੇ।
ਧੁੰਨ ਸਾਹਿਬ, ਵਿਰੋਧੀ ਕਹਿੰਦੇ ਨੇ ਕਿ ਦੋਵਾਂ ਸਾਲਾਂ 'ਚ ਕਿਹੜੇ ਕੰਮ ਆ, ਇਹ ਗਿਣਾਓ ਸਾਨੂੰ, ਕਿਹਦੇ ਭਲੇ ਤੇ ਵੋਟਾਂ ਮੰਗ ਰਹੇ ਹੋ?
ਮੇਰੇ ਵੀਰ, ਪਹਿਲਾਂ ਤਾਂ ਵਿਰੋਧੀ ਆਪਦੇ ਜਿਹੜੇ ਵੀਹ ਸਾਲ ਦੇ ਉਹ ਕੰਮ ਦੱਸ ਦੇਣ ਤੇ ਮੇਰੇ ਕੰਮ ਤੁਸੀਂ ਪਿੰਡਾਂ 'ਚ ਜਾ ਕੇ ਵੇਖ ਸਕਦੇ ਹੋ, ਮੈਨੂੰ ਨਹੀਂ ਗਿਣਾਉਣ ਦੀ ਲੋੜ ਹੈਗੀ। ਤੁਸੀਂ ਪਿੰਡ ਪਿੰਡ ਜਾਓ, ਤੁਸੀਂ ਪ੍ਰੈਸ ਵਾਲੇ ਹੋ, ਤੁਸੀਂ ਪਿੰਡਾਂ 'ਚ ਜਾ ਕੇ ਪੁੱਛੋ ਵੀ ਦੋਵਾਂ ਸਾਲਾਂ 'ਚ ਵਿਧਾਇਕ ਨੇ ਕਿਹੜੇ ਕਾਰਜ ਕੀਤੇ, ਤੁਹਾਨੂੰ ਆਪਣਾ ਪਤਾ ਲੱਗ ਜਾਊਗਾ। ਜਿਹੜੀ ਜਿਹੜੀ ਸਾਡੀ ਸਰਕਾਰ ਆ ਨਾ ਵੀਰੇ, ਜੇ ਤੁਸੀਂ ਵੱਡੇ ਕੰਮ ਹੀ ਗਿਣ ਲਓ ਸਰਕਾਰ ਦੇ, ਹਲਕੇ 'ਚ ਤੇ ਬਾਅਦ ਚ ਆਵਾਂਗੇ। ਸਰਕਾਰ ਨੇ ਛੇ ਸੌ ਯੂਨਿਟ ਬਿਜਲੀ ਦਿੱਤੀ, ਅੱਜ ਤੱਕ ਕਿਸੇ ਨੇ ਕਿਸੇ ਨੂੰ ਫ੍ਰੀ ਦਿੱਤੀ ਸੀ ਬਿਜਲੀ? ਫਿਰ ਬੱਸਾਂ ਦੇ ਜਿਹੜੇ ਜਿਹੜੀਆਂ ਦਿੱਲੀ ਨੂੰ ਜਾਂਦੀਆਂ ਸੀ, ਚਾਰ ਚਾਰ ਪੰਜ ਪੰਜ ਹਜ਼ਾਰ ਰੁਪਈਆ ਕਿਰਾਇਆ ਲੈਂਦੇ ਸੀ ਬਾਦਲ ਵਾਲੇ, ਅੱਜ ਇੱਕ ਹਜ਼ਾਰ ਰੁਪਈਏ 'ਚ ਦਿੱਲੀ ਬੱਸ ਜਾਂਦੀ ਆ, ਉਹ ਵੀ ਵੋਲਵੋ ਦੀ ਵਧੀਆ ਬੱਸ। ਦੋ ਮੇਰੇ ਵੀਰ, ਜਿਹੜੀਆਂ ਰੋਡ ਤੇ ਗੱਡੀਆਂ ਦਿੱਤੀਆਂ ਪੈਂਤੀ ਪੈਂਤੀ ਚਾਲੀ ਚਾਲੀ ਲੱਖ ਦੀ, ਜਿਹੜੀ ਰੋਡ ਫੋਰਸ ਬਣਾਈ ਹੈ, ਉਹ ਪੈਂਤੀ ਪੈਂਤੀ ਚਾਲੀ ਲੱਖ ਦੀ ਗੱਡੀ ਹੈ ਜਿਹੜੀ ਤੀਹ ਕਿਲੋਮੀਟਰ ਦੇ ਦਾਇਰੇ 'ਚ ਘੁੰਮਦੀ ਹੈ। ਤੇ ਇਕਵੰਜਾ ਹਜ਼ਾਰ ਰੁਪਈਆ ਸ਼ਗਨ ਸਕੀਮ, ਅੱਗੇ ਤਿੰਨ ਤਿੰਨ ਸਾਲ ਹੋ ਗਏ ਕਦੀ ਕਿਸੇ ਨੂੰ ਲੱਭਦਾ ਨਹੀਂ ਸੀ, ਤੇ ਜਦ ਕੋਈ ਫਾਈਲ ਭਰਦਾ ਛੇ ਮਹੀਨਿਆਂ ਦੇ ਵਿੱਚ ਵਿੱਚ ਉਹਨੂੰ ਪੈਸੇ ਜਿਹੜੇ ਉਹ ਮਿਲਦੇ ਆ। ਜਿਹੜੀ ਪੈਨਸ਼ਨ ਹੈ ਮਹੀਨੇ ਬਾਅਦ ਲੋਕਾਂ ਦੇ ਅਕਾਊਂਟ 'ਚ ਆਉਂਦੀ ਹੈ। ਮੈਨੂੰ ਦੱਸੋ ਜਿੰਨੀਆਂ ਸਹੂਲਤਾਂ, ਫਿਰ ਜਿਹੜੀ ਪਾਣੀ ਦੀ ਗੱਲ ਹੈ ਜੇ ਕਿਸਾਨਾਂ ਦੀ, ਇਸ ਟਾਈਮ ਅੱਜ ਵੀ ਮੁੱਖ ਮੰਤਰੀ ਸਾਹਿਬ ਕੋਲ ਬੈਠੇ ਹਾਂ, ਉਹ ਦੱਸ ਰਹੇ ਸੀ ਕਿ ਪੰਜਾਹ ਪਚਵੰਜਾ ਪਰਸੈਂਟ ਪਾਣੀ ਜਿਹੜਾ ਵਾ ਲੋਕਾਂ ਨੂੰ ਨਹਿਰੀ ਪਾਣੀ ਮਿਲਣ ਲੱਗ ਪਿਆ ਤੇ ਆਉਣ ਵਾਲੇ ਛੇ ਮਹੀਨੇ ਸਾਲ 'ਚ ਸੱਤਰ ਅੱਸੀ ਪਰਸੈਂਟ ਤੇ ਜਾਣਾ। ਜਿੰਨੇ ਕੰਮ ਆਮ ਆਦਮੀ ਸਰਕਾਰ ਨੇ ਦੋਵਾਂ ਸਾਲਾਂ 'ਚ ਕੀਤੇ ਆ, ਇਹ ਲੋਕ ਸੱਤਰਾਂ ਸਾਲਾਂ 'ਚ ਨਹੀਂ ਕਰ ਸਕਦੇ।
ਧੁੰਨ ਸਾਹਿਬ, ਅੱਜ ਜਿਹੜੇ ਪਰਿਵਾਰ ਆਮ ਆਦਮੀ ਪਾਰਟੀ ਦੇ ਸ਼ਾਮਲ ਹੋਏ ਨੇ, ਇਹ ਕਿਹੜੀ ਪਾਰਟੀ ਨੂੰ ਛੱਡ ਕੇ ਆਏ ਨੇ?
ਇਹ ਮੇਰੇ ਜ਼ਿਆਦਾਤਰ ਜਿਹੜੇ ਪਰਿਵਾਰ ਆ ਉਹ ਅਕਾਲੀ ਦਲ ਨੂੰ ਛੱਡ ਕੇ ਆਏ, ਜ਼ਿਆਦਾਤਰ ਪਰਿਵਾਰ ਅਕਾਲੀ ਦਲ ਨੂੰ ਛੱਡ ਕੇ ਸ਼ਾਮਲ ਹੋਣ।
ਅੱਛਾ ਜੀ।
ਆਪਣੇ ਵੱਲੋਂ ਬੋਲਦੇ ਹੋਏ ਕੀ ਭਰੋਸਾ ਦਵਾਇਆ ਅੱਜ ਪਰਿਵਾਰਾਂ ਨੂੰ ਜਿਹੜੇ ਸ਼ਾਮਲ ਹੋਏ ਨੇ ਕਿ ਆਉਣ ਵਾਲੇ ਸਮੇਂ 'ਚ ਜਿਹੜੇ ਆ ਇਹਨਾਂ ਦੀਆਂ ਮੁਸ਼ਕਲਾਂ ਬਾਰੇ?
ਭਰੋਸਾ ਵੀਰੇ ਮੈਂ ਮੇਰਾ ਵੇਖੋ, ਜਿਹੜੇ ਅੱਜ ਮੇਰੇ ਤੇ ਵਿਸ਼ਵਾਸ ਪ੍ਰਗਟ ਕਰ ਰਹੇ ਆ, ਜਿਹੜੇ ਪਰਿਵਾਰ ਮੇਰੇ ਨਾਲ ਸ਼ਾਮਲ ਹੋਇਆ, ਮੇਰੇ ਤੇ ਵਿਸ਼ਵਾਸ ਉਹਨਾਂ ਦਾ ਬਣਿਆ ਤੇ ਫਿਰ ਮੇਰੇ ਨਾਲ ਸ਼ਾਮਲ ਹੋਇਆ, ਤੇ ਮੇਰਾ ਉਹਨਾਂ ਨੂੰ ਪੂਰਾ ਭਰੋਸਾ ਹੈ ਕਿ ਉਹਨਾਂ ਨੂੰ ਆਪਣੇ ਪਰਿਵਾਰ ਵਾਂਗ ਜਿਹੜਾ ਮਾਣ ਸਤਿਕਾਰ ਦਿੱਤਾ ਜਾਊਗਾ।
ਜੀ ਜੀ ਜੀ।
ਜਿਹੜੇ ਵੀ ਕੰਮ ਉਹਨਾਂ ਦੇ ਹੋਣਗੇ, ਉਹਨਾਂ ਨੂੰ ਕਦੀ ਅਹਿਸਾਸ ਹੀ ਨਹੀਂ ਹੋਣ ਦਿੱਤਾ ਜਾਊਗਾ ਵੀ ਕਦੀ ਉਹ ਦੂਜੀ ਪਾਰਟੀ 'ਚ ਸੀ। ਸਾਡਾ ਇੱਕ ਪਰਿਵਾਰ, ਅਸੀਂ ਪਰਿਵਾਰ ਬਣ ਕੇ ਚੱਲਾਂਗੇ।
ਧੁੰਨ ਸਾਹਿਬ, ਵਿਰੋਧੀ ਕਹਿੰਦੇ ਨੇ ਅਜੇ ਤੇ ਆਮ ਆਦਮੀ ਪਾਰਟੀ ਨੇ ਇਹਨਾਂ ਨੇ ਆਪਣਾ ਭਲਵਾਨ ਕੱਲਾ ਹੀ ਅਜੇ ਚੋਣ ਮੈਦਾਨ ਦੇ ਵਿੱਚ ਉਤਾਰਿਆ ਹੈ, ਅਜੇ ਸਾਡੇ ਭਲਵਾਨ ਤੇ ਆਉਣੇ ਨੇ, ਇਹ ਤੇ ਪਹਿਲਾਂ ਹੀ ਜਿੱਤ ਦੇ ਝੰਡੇ ਗੱਡੀ ਫਿਰਦੇ ਨੇ।
ਮੇਰੇ ਵੀਰ, ਉਹ ਭਲਵਾਨ ਲਿਆਉਣ ਵੀ ਕਿੱਥੇ ਲੁਕੋ ਕੇ ਰੱਖੇ, ਅਸੀਂ ਤੇ ਉਡੀਕਣ ਡਏ ਆ। ਸਾਡਾ ਭਲਵਾਨ ਤੇ ਥਾਪੀਆਂ ਮਾਰਨ ਡਿਆ, ਆਉਣ ਮੈਦਾਨ 'ਚ।
ਅਸੀਂ ਤਾਂ ਉਡੀਕਣ ਡਏ ਆ ਭਲਵਾਨ। ਵੇਖੋ, ਅਸੀਂ ਤਾਂ ਇਹ ਗੱਲ ਕਹਿੰਦੇ ਆ ਵੀ ਉਹ ਅਖਾੜਾ ਹੀ ਕਾਹਦਾ ਜਿੱਥੇ ਕੁਸ਼ਤੀ ਨਾ ਹੋਵੇ। ਉਹ ਭਲਵਾਨ ਆਪਦੇ ਬਾਹਰ ਕੱਢ ਕੇ ਤੇ ਲਿਆਉਣ, ਅਸੀਂ ਵੇਟ ਕਰ ਰਹੇ ਹਾਂ ਉਹਨਾਂ ਦੀ।
ਧੁੰਨ ਸਾਹਿਬ, ਪਾਰਟੀ ਵੱਲੋਂ ਬੋਲਦੇ ਹੋਏ ਕੀ ਕਹਿਣਾ ਚਾਹੋਗੇ ਕਿ ਜਿਹੜੇ ਮੈਨੀਫੈਸਟੋ 'ਚ ਰਹਿੰਦੇ ਵਾਅਦੇ ਆ, ਸਰਕਾਰ ਕਦੋਂ ਤੱਕ ਪੂਰੇ ਕਰ ਦੂਗੀ?
ਮੇਰੇ ਵੀਰ, ਸਿਰਫ ਇੱਕ ਵਾਅਦਾ ਰਹਿ ਗਿਆ ਵਾ, ਜਿਹੜਾ ਭੈਣਾਂ ਨੂੰ ਇੱਕ ਹਜ਼ਾਰ ਰੁਪਈਆ ਗਰੰਟੀ ਦਾ ਸੀ ਜੇ ਜਿਹੜਾ ਜਿਹੜਾ ਮੇਨ ਜਿਹੜਾ ਵਾਅਦਾ ਸੀ ਤੇ ਉਹ ਆਉਣ ਵਾਲੇ ਜਿਹੜੀਆਂ ਜਿਹੜੀਆਂ ਅਗਲੀਆਂ ਇਲੈਕਸ਼ਨਾਂ ਵਿਧਾਨ ਸਭਾ ਦੀਆਂ ਆਉਣੀਆਂ, ਉਦੋਂ ਪਹਿਲਾਂ ਪਹਿਲਾਂ ਮੈਨੂੰ ਲੱਗਦਾ ਛੇ ਮਹੀਨਿਆਂ ਜਾਂ ਸਾਲ ਦੇ ਵਿੱਚ ਵਿੱਚ ਹੀ ਉਹ ਵਾਅਦਾ ਵੀ ਪੂਰਾ ਕਰ ਦਿੱਤਾ ਜਾਊ।
ਜੀ। ਜੀ। ਵੋਟਰਾਂ ਸਪੋਰਟਰਾਂ ਨੂੰ ਕੀ ਅਪੀਲ ਕਰਨੀ ਚਾਹੋਗੇ ਚੈਨਲ ਦੇ ਮਾਧਿਅਮ ਰਾਹੀਂ?
ਵੋਟਰਾਂ ਸਪੋਰਟਰਾਂ ਨੂੰ ਵੀਰੇ ਇਹੀ ਬੇਨਤੀ ਕਰਨੀ ਚਾਹਣਾ ਹੈ ਕਿ ਆਪਾਂ ਜੇ ਸਰਦਾਰ ਭਗਵੰਤ ਸਿੰਘ ਮਾਨ ਜੀ ਚੰਗੇ ਕੰਮ ਕਰ ਰਹੇ ਆ, ਉਹ ਪੰਜਾਬ ਨੂੰ ਤਰੱਕੀ ਵੱਲ ਲੈ ਕੇ ਜਾ ਰਹੇ ਆ, ਤੇ ਆਓ ਰਲ ਕੇ ਆਪਾਂ ਉਹਨਾਂ ਦਾ ਸਾਥ ਦਈਏ ਤੇ ਵੱਧ ਤੋਂ ਵੱਧ ਵੋਟਾਂ ਜਿਹੜੀਆਂ ਝਾੜੂ ਤੇ ਮੋਹਰਾਂ ਲਾ ਕੇ ਆਪਾਂ ਲਾਲਜੀਤ ਸਿੰਘ ਭੁੱਲਰ ਨੂੰ ਕਾਮਯਾਬ।